ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ FIR ਦਰਜ ਕੀਤੀ ਗਈ ਹੈ, ਉਹ ਹੁਣ ਫਰਾਰ ਹੋਏ ਨੇ। ਤੁਸੀਂ ਦੱਸੋ, ਇਲਾਜ ਤੇ ਸਹਾਇਤਾ ਦੋਵੇਂ ਉਪਲਬਧ ਹਨ। ਕਿਸੇ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਮੀਟਿੰਗਾਂ ਕੀਤੀਆਂ ਜਾ ਰਹੀਆਂ।
ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਬਹੁਤ ਹੀ ਗਰਮੀ ਦੇ ਵਿੱਚ ਜਿਹੜੇ ਸਾਡੇ ਪਿੰਡਾਂ ਦੇ ਵਿਚਾਰੇ ਸਾਡੇ ਭੈਣ ਭਰਾ ਨੇ, ਬੜੀ ਵੱਡੀ ਗਿਣਤੀ 'ਚ ਮੀਟਿੰਗਾਂ 'ਚ ਆ ਗਏ। ਅੱਜ ਵੀ ਖਤਰਾ ਖੁਰਦ, ਖਤਰਾ ਕਲਾਂ, ਸੈਂਸਰਾ ਵੱਡਾ, ਸੈਂਸਰਾ ਛੋਟਾ ਮੀਟਿੰਗਾਂ ਕੀਤੀਆਂ ਔਰ ਬਹੁਤ ਗੁੱਡ ਰਿਸਪੌਂਸ ਹੈ। ਔਰ ਮੈਨੂੰ ਲੱਗਦਾ ਕਿ ਪਰਮਾਤਮਾ ਕਿਰਪਾ ਕਰੂ, ਜਲਦੀ ਪੰਜਾਬ ਤੋਂ ਨਸ਼ਾ ਜਿਹੜਾ ਉਹ ਖਤਮ ਹੋ ਜਾਊਗਾ। ਵੱਡੀ ਵੱਡੀ ਲੈਵਲ ਤੇ ਲੋਕ ਆਉਣ ਲੱਗ ਗਏ, ਉਹ ਲੋਕ ਦੱਸਣ ਲੱਗ ਗਏ ਕਿ ਆਹ ਬੰਦਾ ਨਸ਼ਾ ਵੇਚਦਾ, ਆਹ ਬੰਦਾ ਆਹ ਕਰਦਾ। ਸਮਝਦੇ ਕਿ
ਕਾਫੀ ਲੋਕ ਅੰਦਰ ਵੀ ਜਾ ਚੁੱਕੇ ਆ ਤੇ ਕਿੰਨੇ ਦੀ ਮੁਹਿੰਮ ਰਹੇਗੀ ਅੱਗੇ ਵੀ ਉਹਨਾਂ ਦੀ ਕੀ
ਨਾ ਨਾ, ਮੈਨੂੰ ਲੱਗਦਾ ਕਿ ਅਸੀਂ 80% ਪੰਜਾਬ 'ਚ ਅਸੀਂ ਹੁਣ ਤੱਕ ਕਾਮਯਾਬ ਹੋ ਗਏ, ਜਿਹੜਾ ਮੇਰਾ ਆਪਣੇ ਹਲਕੇ ਦਾ ਐਨਾਲਿਸਿਸ ਆ। 20% ਥੋੜਾ ਕੰਮ ਰਹਿ ਗਿਆ, ਉਹੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਸਾਡਾ ਸਹਿਯੋਗ ਕਰੋ, ਉਹ ਵੀ ਖਤਮ ਕਰ ਦਈਏ। ਦੇਖੋ, ਅਸੀਂ ਧਾਰਿਆ ਕਿ ਅਸੀਂ ਨਸ਼ਾ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਕਰਨਾ, ਟਾਈਮ ਭਾਵੇਂ ਜਿੰਨਾ ਮਰਜ਼ੀ ਲੱਗ ਜਾਏ, ਅਸੀਂ ਨਸ਼ਾ ਜਿਹੜਾ ਖਤਮ ਕਰਕੇ
ਇਹ ਮੁਹਿੰਮ ਲਗਭਗ ਜਿਹੜੀ ਹੈ ਖਤਮ ਹੋਣ ਤੇ ਆ ਚੁੱਕੀ ਹੈ। ਤੁਹਾਨੂੰ ਕੀ ਲੱਗਦਾ ਮੁਹਿੰਮ ਦਾ ਕਿੰਨਾ ਕੁ ਲੋਕਾਂ ਨੂੰ ਫਾਇਦਾ ਆਇਆ ਔਰ ਕਿੰਨੇ ਕੁ ਲੋਕ ਜਿਹੜੇ ਨੇ ਜਾਗਰੂਕ ਹੋ ਚੁੱਕੇ ਨੇ?
ਇਹ ਜਾਗਰੂਕ ਵੀ ਹੋਏ ਤੇ ਲੋਕ ਸੂਝਵਾਨ ਵੀ ਹੋਏ। ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਸਰਕਾਰ ਆ ਜਿਹਦੀ ਨੀਅਤ ਤੇ ਨੀਤੀ ਚੰਗੀ ਆ। ਪਹਿਲੀਆਂ ਸਰਕਾਰਾਂ ਨੇ ਕੋਈ ਐਫਰਟ ਨਹੀਂ ਕੀਤਾ, ਕੋਈ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ, ਬਲਕਿ ਤੁਸੀਂ ਹੁਣ ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ ਤੋਂ ਬਾਅਦ ਤੁਹਾਨੂੰ ਪਤਾ ਲੱਗ ਗਿਆ ਕਿ ਕਾਂਗਰਸੀ ਅਕਾਲੀ ਸਾਰੇ ਰਲੇ ਸੀ। ਇਹਨਾਂ ਨੇ ਜਾਣ ਬੁੱਝ ਕੇ ਨਸ਼ਿਆਂ ਦੇ ਉੱਤੇ ਜਿਹੜਾ ਕੋਈ ਕੰਮ ਨਹੀਂ ਕੀਤਾ। ਪਹਿਲਾਂ ਜਦੋਂ ਮਜੀਠੀਏ ਨੂੰ ਫੜਿਆ, ਸੁਨੀਲ ਜਾਖੜ, ਬਾਜਵਾ, ਖਹਿਰਾ ਸਭ ਚੀਕਣ ਲੱਗ ਗਏ। ਜੇ ਭਈ ਮਜੀਠੀਏ ਹੋਣਾ ਨਸ਼ਾ ਨਹੀਂ ਲਿਆਂਦਾ ਤੇ 10 ਦਿਨ ਲਿਆਂਦਾ ਕਿਹਨਾਂ ਨੇ? ਇਹ ਬੰਦੇ ਜਿਹੜੇ ਹੁਣ ਨਾ, ਕੈਪਟਨ ਅਮਰਿੰਦਰ ਸਿੰਘ ਨੂੰ ਪੁੱਛੋ ਵੀ ਤੂੰ ਦੱਸ, ਮੁੱਖ ਮੰਤਰੀ ਰਿਹਾ 4.5 ਸਾਲ, ਕੌਣ ਬੰਦਾ ਨਸ਼ਾ ਲੈ ਕੇ ਆਇਆ? ਉਹਦੇ ਸਾਥੀ ਜਿਹੜੇ ਆ, ਉਹਦੇ ਨਾਲ ਜਿਹੜੇ ਕੰਮ ਕਰਦੇ ਸੀ, ਉਹ ਰੋਜ਼ ਵੀਡੀਓ ਪਾ ਪਾ ਕਹਿੰਦੇ ਆ ਕਿ ਅਸੀਂ ਤੇ ਜੀ ਆਹ ਆਹ ਕੁਝ, ਇੰਨਾ ਕੁਝ ਹੋਇਆ ਜੀ, ਇੰਨਾ ਕੁਝ ਹੋਇਆ ਜੀ, ਇੰਨਾ ਕੁਝ ਹੋਇਆ ਜੀ। ਇਹ ਲੀਡਰ ਜਿਹੜੇ ਆ, ਜਿਹੜੇ ਹਿੱਸੇ ਲੈਂਦੇ ਰਹੇ, ਜਿਹੜੇ ਉਹਨਾਂ ਨਾਲ ਰਲੇ ਸੀ, ਜਿਹੜੇ ਚਾਚਾ ਭਤੀਜੇ ਦੀ ਸਰਕਾਰ ਸੀਗੀ, ਇਹ ਪਰਦੇ ਪਾਉਣ ਤੇ ਲੱਗੇ ਆ। ਸਭ ਪਰਦਾ ਨਹੀਂ ਪੈਣਾ। ਮੁੱਖ ਮੰਤਰੀ ਨੇ ਬੜਾ ਸਪਸ਼ਟ ਕਿਹਾ ਕਿ ਕੋਈ ਵੀ ਬੰਦਾ ਕਿਉਂ ਨਾ ਹੋਵੇ, ਹਰ ਬੰਦੇ ਦੇ ਖਿਲਾਫ ਕਾਰਵਾਈ ਕਰਾਂਗੇ, ਭਾਵੇਂ ਵੱਡਾ ਹੋਵੇ ਭਾਵੇਂ ਛੋਟਾ ਹੋਵੇ। ਸੋ ਜਿਹੜਾ ਪਹਿਲੀਆਂ ਸਰਕਾਰਾਂ ਨੇ ਕੰਮ ਨਹੀਂ ਕੀਤਾ, ਉਹ ਕੰਮ ਹੁਣ ਸਾਨੂੰ ਕਰਨਾ ਪੈ ਰਿਹਾ ਔਰ ਅਸੀਂ ਉਹ 'ਚ ਬੇਹੱਦ ਜ਼ਿਆਦਾ ਕਾਮਯਾਬੀ ਜਿਹੜੀ ਪ੍ਰਾਪਤ ਕੀਤੀ ਹੈ। ਔਰ ਅਗਲੇ ਦਿਨਾਂ ਦੇ ਵਿੱਚ ਹੋਰ ਮਤਲਬ ਜਦੋਂ ਯੁੱਧ ਨਸ਼ਿਆਂ ਦੇ ਵਿਰੁੱਧ ਖਤਮ ਹੋਊਗਾ ਤਾਂ ਅਸੀਂ ਕਾਫੀ ਕਾਮਯਾਬ ਹੋ ਚੁੱਕੇ ਹੋਵਾਂਗੇ ਤੇ ਪੰਜਾਬ 'ਚੋਂ ਨਸ਼ਾ ਜਿਹੜਾ, ਬਹੁਤ ਸਾਰਾ ਨਸ਼ਾ ਜਿਹੜਾ ਖਤਮ ਹੋ ਚੁੱਕਾ ਹੋਊਗਾ।
ਮੰਤਰੀ ਸਾਹਿਬ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਆ, ਉਹਦੇ ਤਹਿਤ ਅੱਜ ਮੰਤਰੀ ਸਾਹਿਬ ਸਾਡੇ ਪਿੰਡ ਸੈਂਸਰਾ ਪੱਤੀ ਰਾਮਪੁਰਾ ਪਹੁੰਚੇ ਆ। ਅਸੀਂ ਮੰਤਰੀ ਸਾਹਿਬ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਆ।
ਮੰਤਰੀ ਸਾਹਿਬ ਜਿਹੜੇ ਕੰਮ ਵਾਸਤੇ ਆਏ ਸੀ, ਸੰਗਤ ਨੂੰ ਇਕੱਠਿਆਂ ਹੋ ਕੇ ਸੰਬੋਧਨ ਕੀਤਾ ਆ। ਸਾਡੇ ਪਿੰਡ ਦੇ ਵਿੱਚ ਤੇ ਤਕਰੀਬਨ ਪਹਿਲਾਂ ਹੀ ਜਿਹੜਾ ਨਸ਼ਾ ਆ, ਉਹ ਬਿਲਕੁਲ ਵੇਚਣ ਵਾਲਾ ਤੇ ਕੋਈ ਨਹੀਂ, ਇੱਕਾ ਦੁੱਕਾ ਕੋਈ ਖਾਣ ਪੀਣ ਵਾਲਾ ਹੈਗਾ ਆ। ਅਸੀਂ ਉਹਨਾਂ ਨੂੰ ਵੀ ਵਰਜਾਂਗੇ ਕਿ ਉਹ ਇਸ ਕੰਮ ਤੋਂ ਬਾਜ਼ ਆਉਣ।
ਕਿੰਨਾ ਕੁ ਵਧੀਆ ਉਪਰਾਲਾ ਸਰਕਾਰ ਦਾ ਜੀ?
ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ, ਇਹਦੇ ਨਾਲ ਅਵੇਅਰਨੈਸ ਆਉਂਦੀ ਆ, ਲੋਕ ਅਵੇਅਰ ਹੁੰਦੇ ਆ।
ਤੇ ਇੱਕ ਸਰਕਾਰ ਵੱਲੋਂ ਅੱਜ ਸਹੁੰ ਵੀ ਚੁਕਾਈ ਗਈ, ਜਿਹਦੇ ਵਿੱਚ ਖਾਸ ਤੌਰ ਤੇ ਕਿਹਾ ਗਿਆ ਵੀ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਦੇਣੀ, ਕੀ ਕਹਿਣਾ ਚਾਹੁੰਦੇ?
ਅਸੀਂ ਤੇ ਪਹਿਲਾਂ ਹੀ ਪਿੰਡ ਦੀ ਪੰਚਾਇਤ ਵੱਲੋਂ ਮਤਾ ਪਾ ਕੇ ਪੇਸ਼ ਕੀਤਾ ਸਾਰੀ ਮੇਰੀ ਪੰਚਾਇਤ ਨੇ ਕਿ ਆਪਾਂ ਜਿਹੜਾ ਵਾ ਨਸ਼ੇ ਦੇ ਕੋਈ ਵੀ ਕਾਰੋਬਾਰ ਕਰਦਾ, ਅਸੀਂ ਉਹਦੇ ਨਾਲ ਨਹੀਂ ਜਾਵਾਂਗੇ, ਨਾ ਖਲੋਵਾਂਗੇ। ਸਾਡੀ ਪੰਚਾਇਤ ਤੇ ਪਹਿਲਾਂ ਹੀ ਇਸ ਕੰਮ ਦੇ ਨਾਲ ਸਪੁਰਦ ਆ ਕਿ ਅਸੀਂ ਇਹ ਕੰਮ ਨਹੀਂ ਹੋਣ ਦੇਣਾ।
ਠੀਕ ਹੈ। ਹੁਣ ਕਦੋਂ ਦੇ ਮੰਤਰੀ ਸਾਹਿਬ ਆਏ ਅੱਜ?
ਮੈਂ ਪਿੰਡ ਸੈਂਸਰਾ ਕਲਾਂ, ਸਰਪੰਚ ਧਨਵੰਤ ਸਿੰਘ। ਅੱਜ ਕੈਬਨਿਟ ਮੰਤਰੀ, ਸਾਬਕਾ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਸਾਡੇ ਅੱਜ ਪਿੰਡ ਆਏ ਨਗਰ ਵਿਖੇ ਔਰ ਸੰਗਤ ਨਾਲ ਸਾਥ ਮੰਗਣ ਵਾਸਤੇ ਆਏ ਸੀ। ਆਪਾਂ ਇਹ ਕਹਿ ਸਕਦੇ ਹਾਂ ਵੀ ਜਿੱਦਾਂ ਨਸ਼ਾ ਪਿੰਡਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਟਾਈਮ ਤੋਂ ਬਹੁਤ ਜ਼ਿਆਦਾ ਹੋ ਰਿਹਾ ਸੀਗਾ, ਸਰਕਾਰ ਨੇ ਪਹਿਲ ਕੀਤੀ ਆ ਔਰ ਇਹ ਪਹਿਲ ਕਦਮੀ ਕਰਦੇ ਕਰਦੇ ਸਾਡੇ ਪਿੰਡਾਂ ਦੇ ਵਿੱਚੋਂ 70% ਨਸ਼ਾ ਜਿਹੜਾ ਵਾ ਖਤਮ ਹੋ ਚੁੱਕਾ ਵਾ, 25-30% ਰਹਿ ਗਿਆ ਵਾ। ਜੇ ਸਰਕਾਰ ਦੀ ਮੁਹਿੰਮ ਇਸੇ ਤਰ੍ਹਾਂ ਚੱਲਦੀ ਰਹੀ ਤੇ ਇਹਦੇ ਨਾਲ ਨਾਲ ਵੀ 25-30% ਜਿਹੜਾ ਨਸ਼ਾ ਰਹਿ ਗਿਆ, ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖਤਮ ਹੋ ਜਾਊਗਾ। ਔਰ ਮੰਤਰੀ ਸਾਹਿਬ ਲੋਕਾਂ ਨੂੰ ਇਹ ਦੱਸਣ ਵਾਸਤੇ ਆਏ ਆ, ਕਿਸੇ ਨਸ਼ਾ ਡਰੱਗ ਤਸਕਰ ਕੋ ਡਰਨ ਦੀ ਲੋੜ ਨਹੀਂ ਆ। ਤੁਸੀਂ ਮੈਨੂੰ ਦੱਸੋ, ਪੰਚਾਇਤ ਨੂੰ ਦੱਸੋ, ਪੁਲਿਸ ਪ੍ਰਸ਼ਾਸਨ ਨੂੰ ਦੱਸੋ, ਤੁਸੀਂ ਸਾਨੂੰ ਦੱਸੋ, ਅਸੀਂ ਤਾਂ ਜੋ ਤੁਹਾਡਾ ਪਿੰਡਾਂ ਦੇ ਵਿੱਚੋਂ ਨਸ਼ਾ ਮੁਕਾ ਕੇ ਔਰ ਨੌਜਵਾਨੀ ਨੂੰ ਬਚਾਇਆ ਜਾਵੇ। ਔਰ ਇਹ ਪਹਿਲੀ ਸਰਕਾਰ ਹੈ ਜਿਹੜੀ ਸਰ ਲੋਕਾਂ ਵਾਸਤੇ ਸੁਹਿਰਦ ਹੋ ਕੇ ਲੋਕਾਂ ਧੀਆਂ ਪੁੱਤਾਂ ਦੀ ਰਾਖੀ ਵਾਸਤੇ ਕਦਮ ਪੁੱਟੇ ਸਰਕਾਰ ਨੇ ਜੀ।
ਸਰਕਾਰ ਨੇ ਸਹੁੰ ਵੀ ਚੁਕਾਈ ਅੱਜ, ਉੱਥੇ ਪ੍ਰਣ ਕਰਦੇ ਹੋ?
ਬਿਲਕੁਲ ਬਿਲਕੁਲ ਜੀ, ਆਹੋ, ਅਸੀਂ ਉਸ ਚੀਜ਼ ਤੇ ਪ੍ਰਣ ਦਿੱਤੇ ਆ। ਜਿੱਦਾਂ ਸਰਪੰਚ ਜੀ, ਆਪਣਾ ਅਸੀਂ ਪਿੰਡਾਂ ਦੇ ਮਤੇ ਪਾ ਕੇ ਪਹਿਲਾਂ ਹੀ ਦਿੱਤੇ ਹੋਏ ਆ ਵੀ ਕਿਸੇ ਵੀ ਨਸ਼ਾ ਤਸਕਰ ਦੀ, ਇਹੋ ਜਿਹੇ ਸ਼ਰਾਰਤੀ ਅਨਸਰ ਦੀ ਜ਼ਮਾਨਤ ਨਹੀਂ ਦੇਣੀ। ਇਹ ਪਹਿਲਾਂ ਹੀ ਮਤੇ ਪਾਏ ਔਰ ਇਹ ਪਹਿਲਾਂ ਹੀ ਇਹਨਾਂ ਸ਼ਰਾਰਤੀ ਅਨਸਰਾਂ ਦਾ ਕੋਈ ਵੀ ਲੋਕ ਜ਼ਿੰਮੇਵਾਰ ਲੋਕ ਨੇ ਨਹੀਂ ਇਹਨਾਂ ਦੀਆਂ ਜ਼ਮਾਨਤਾਂ ਨਹੀਂ ਦੇ ਰਹੇ।
ਤੁਹਾਡੇ ਪਿੰਡ ਦੇ ਨੌਜਵਾਨਾਂ ਨੂੰ ਸਹੀ ਪਾਸੇ ਲਾਉਣ ਵਾਸਤੇ ਜਿਹੜਾ ਆ ਉਹ ਸਟੇਡੀਅਮ ਦੀ ਵੀ ਜਿਹੜੀ ਇੱਕ ਸੁਧਾਰ ਦਿੱਤੀ।
ਹਾਂਜੀ, ਆਪਾਂ ਤਕਰੀਬਨ ਹੀ ਸਾਰੇ ਸਰਪੰਚ ਖਲੋਤੇ ਇੱਥੇ। ਅਸੀਂ ਸਾਰੇ ਸਾਥੀਆਂ ਨੇ ਰਲ ਕੇ ਸਰਕਾਰ ਕੋ, ਮੰਤਰੀ ਸਾਹਿਬ ਕੋ ਆਪਾਂ ਬੇਨਤੀ ਕੀਤੀ ਸੀ ਕਿ ਵੀ ਸਾਡੇ ਪਿੰਡ ਦੇ ਵਿੱਚ ਸਟੇਡੀਅਮ ਨਹੀਂ ਹੈਗਾ ਔਰ ਜਗ੍ਹਾ ਇੱਕ ਇਹੋ ਜਿਹੀ ਲੋਕੇਸ਼ਨ ਤੇ ਵਧੀਆ ਸਾਂਝੇ ਚਰਸਤਾ ਬਣਦਾ, ਚਾਰੇ ਪਿੰਡਾਂ ਨੂੰ ਲਾਗੇ ਪੈਂਦੀ ਆ, ਕਿਲੋਮੀਟਰ ਲਾਗੇ, ਉਹ ਲੋਕੇਸ਼ਨ ਬਹੁਤ ਵਧੀਆ ਸੀਗੀ। ਉਹ ਆਪਾਂ ਸਰਕਾਰ ਨੂੰ ਪੈਲੀ ਦੇ ਦਿੱਤੀ ਹੈ ਤੇ ਉਹਨਾਂ ਨੇ ਸਾਨੂੰ 39 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਆ, ਜਿਹੜਾ ਆ ਬਾਰਿਸ਼ਾਂ ਹਟਦਿਆਂ ਆਉਣ ਵਾਲੇ ਦਿਨਾਂ ਦੇ ਵਿੱਚ ਸਟੇਡੀਅਮ ਬਣਾਇਆ ਜਾਵੇਗਾ ਜੀ ਪਹਿਲ ਦੇ ਆਧਾਰ ਤੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA india news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.